ਮਾਲਕ ਨੇ ਜਾਣਾ ਜੀ ਬਾਹਰ, ਤਾਂ ਕਰਕੇ ਉਹਨਾਂ ਨੇ ਆਪ ਦਾ ਬੁਲਟ ਵੇਚਣਾ ਹੈਗਾ। ਤੇ ਇੱਕ ਆਪਾਂ ਜਮਾਂ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ ਤੇ ਹੋਰ ਵੀ ਕਈ ਗੱਡੀਆਂ ਨੇ, ਵਾਰੀ ਸਿਰ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ। ਜੇ ਕਿਸੇ ਨੇ ਘਰ ਕੋਠੀ ਮਕਾਨ ਦੀ ਐਡ ਕਰਵਾਉਣੀ ਹੈ, ਕਿਸੇ ਵੀ ਏਰੀਆ 'ਚੋਂ ਗੱਡੀ ਮੋਟਰਸਾਈਕਲ ਦੀ ਐਡ ਕਰਵਾਉਣੀ ਹੈ, ਆਪਣੇ ਕੋਲੇ ਭੇਜ ਦਿਓ ਵੀਡੀਓ, ਜਾਣਕਾਰੀ, ਫੋਟੋਆਂ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਾਂਗੇ। ਪਹਿਲੀ ਗੱਡੀ ਆਪਣੇ ਕੋਲੇ ਜਿਹੜੀ ਪਹੁੰਚੀ ਹੈ, ਵੈਗਨਰ ਆਪਣੇ ਕੋਲੇ ਪਹੁੰਚੀ ਹੈ, ਮਾਲਕ ਨੇ ਸੇਲ ਵਾਸਤੇ ਆਪਣੇ ਕੋਲੇ ਭੇਜੀ ਹੋਈ ਹੈ। ਜੇ ਆਪਾਂ ਜਾਣਕਾਰੀ ਦੀ ਗੱਲ ਕਰੀਏ ਤਾਂ ਤੁਹਾਨੂੰ ਮੈਂ ਦੱਸ ਦੇਣਾ, ਦੋ ਹਜ਼ਾਰ ਤੇ ਬਾਰਾਂ ਮਾਡਲ ਗੱਡੀ ਆਪਣੇ ਕੋਲੇ ਪਹੁੰਚੀ ਹੈ। ਇਹ ਫਸਟ ਓਨਰ ਹੈ ਜੀ, ਕੰਡੀਸ਼ਨ ਆਲ ਓਰੀਜਨਲ ਹੈ। ਜਿਵੇਂ ਕਿ ਆਪਾਂ ਸ਼ੋਰੂਮ ਚੋਂ ਗੱਡੀ ਕਢਾਉਂਦੇ ਆ, ਮਾਲਕ ਨੇ ਦੱਸਿਆ ਉਵੇਂ ਦੀ ਕੰਡੀਸ਼ਨ ਦੇ ਵਿੱਚ ਗੱਡੀ ਮਿਲੂਗੀ। ਨਾ ਤਾਂ ਕੋਈ ਇੱਕ ਵੀ ਸਕ੍ਰੈਚ ਮਿਲਣਾ, ਨਾ ਕੋਈ ਇੱਕ ਵੀ ਡੈਂਟ ਮਿਲਣਾ ਗਾ, ਸਾਰਾ ਕੁਝ ਜੈਨੂਅਨ ਹੈ, ਰੰਗ ਰੁੰਗ ਸਾਰਾ ਕੁਝ ਨਾਲ ਦਾ ਗਾ। ਬਹੁਤ ਜ਼ਿਆਦਾ ਸੰਭਾਈ ਦੇ ਵਿੱਚ ਗੱਡੀ ਮਾਲਕ ਨੇ ਰੱਖੀ ਹੋਈ ਹੈ। ਮਾਲਕ ਨੇ ਦੱਸਿਆ ਵੀ ਸ਼ੌਂਕ ਨਾਲ ਰੱਖੀ ਹੈ। ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ। ਬਰਨਾਲੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਜੇ ਕਿਸੇ ਨੇ ਦੇਖਣੀ ਹੋਵੇ, ਸਟਾਰਟ ਕਰਕੇ ਦੇਖਣੀ, ਤੋਰ ਕੇ ਦੇਖਣੀ, ਕਿ ਮਰਜ਼ੀ ਚੈੱਕ ਕਰਨੀ ਹੈ, ਮਾਲਕ ਨੇ ਕਿਹਾ ਘਰੇ ਆ ਜਾਓ, ਦੇਖ ਲਿਓ। ਨੱਬੇ ਚਾਰ ਸੌ ਸਤਾਰਾਂ ਤੇ ਸਤੱਤਰ ਚਾਰ ਸੌ ਇਕਹੱਤਰ ਇਹ ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ ਹੋਵੇ ਕਰ ਲਿਓ ਮਾਲਕ ਨਾਲ। ਇੱਕ ਆਪਾਂ ਸਕੂਟੀ ਲੈ ਕੇ ਪਹੁੰਚੇ ਹਾਂ, ਕਾਫੀ ਡਿਮਾਂਡ ਆਉਂਦੀ ਰਹਿੰਦੀ ਹੈ। ਬਹੁਤ ਸਾਰੀਆਂ ਮੇਰੀਆਂ ਭੈਣਾਂ ਤੇ ਮੇਰੀਆਂ ਮਾਤਾਵਾਂ ਕਹਿੰਦੀਆਂ ਰਹਿੰਦੀਆਂ ਵੀ ਸਕੂਟੀ ਦਿਖਾਓ ਸਾਨੂੰ। ਸਕੂਟੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਸਕੂਟੀ ਹੈ ਜੀ ਹੀਰੋ ਦੀ ਡਿਊਟ। ਤੁਸੀਂ ਪਹਿਲਾਂ ਚੈੱਕ ਕਰੋ ਫੋਟੋਆਂ 'ਚ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ। ਡਿਊਟ ਸਕੂਟੀ ਇਹ ਦੋ ਹਜ਼ਾਰ ਤੇ ਅਠਾਰਾਂ ਮਾਡਲ ਹੈਗੀ, ਅਠਾਰਾਂ ਮਾਡਲ 'ਚ, ਕੰਡੀਸ਼ਨ ਪੂਰੀ ਵਧੀਆ, ਟੌਪ ਮਾਡਲ 'ਚ, ਚਾਬੀ ਚੁਬੀ ਤੇ ਜੋ ਵੀ ਅਸੈਸਰੀ ਹੁੰਦੀ ਹੈ ਸਾਰੀ ਆਪਾਂ ਨੂੰ ਨਾਲ ਮਿਲ ਜੂਗੀ। ਦੋਵੇਂ ਸ਼ੀਸ਼ੇ ਨਾਲ ਆਪਾਂ ਨੂੰ ਲੱਗੇ ਹੋਏ ਮਿਲ ਜਾਣਗੇ। ਨਾ ਤਾਂ ਕੋਈ ਟੁੱਟੀ ਭੱਜੀ ਆ, ਨਾ ਕੋਈ ਡੈਮੇਜ ਹੈ, ਨਾ ਕੋਈ ਕਰੈਕ ਆ ਕਿਸੇ ਪਾਸੋਂ। ਵਧੀਆ ਸਕੂਟੀ ਹੈਗੀ, ਅਠਾਰਾਂ ਮਾਡਲ ਹੈ ਤੇ ਇਹਨਾਂ ਦਾ ਏਰੀਆ ਲੁਧਿਆਣਾ 'ਚ, ਲੁਧਿਆਣੇ ਦੇ ਲਾਗੇ ਘੁੰਗਰਾਣਾ ਇਹਨਾਂ ਦਾ ਪਿੰਡ ਹੈਗਾ, ਉੱਥੇ ਮਾਲਕ ਦੇ ਘਰੇ ਸਕੂਟੀ ਇਹ ਖੜੀ ਹੈ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਫਿਕਸ ਰੇਟ ਇਹਨਾਂ ਨੇ ਨਹੀਂ ਆਖਿਆ, ਡਿਮਾਂਡ ਕੀਤੀ ਹੈ, ਘਾਟਾ ਵਾਧਾ ਕੀਤਾ ਜਾਊਗਾ। ਬਿਆਲੀ ਹਜ਼ਾਰ ਰੁਪਇਆ ਮੰਗਿਆ ਇਹਨਾਂ ਨੇ। ਬਾਕੀ ਤੁਸੀਂ ਜਦੋਂ ਜਾਓਗੇ, ਦੇਖੋਗੇ, ਪਸੰਦ ਕਰੋਗੇ ਤੇ ਉਹ ਤੋਂ ਬਾਅਦ ਮਾਲਕ ਨੇ ਕਿਹਾ ਰੇਟ ਕਰ ਲਾਂਗੇ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਗਿਆਰਾਂ ਚਾਰ ਸੌ ਪੈਂਹਠ, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਵੇ। ਇੱਕ ਆਪਾਂ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ ਜੀ। ਆਲਟੋ ਆਪਣੇ ਕੋਲੇ ਗੱਡੀ ਪਹੁੰਚੀ ਹੈ ਐਲ ਐਕਸ, ਦੋ ਹਜ਼ਾਰ ਅੱਠ ਮਾਡਲ ਹੈ ਜੀ। ਮਾਡਲ ਚਾਹੇ ਅੱਠ ਹੈ ਪਰ ਗੱਡੀ ਦੀ ਪਾਸਿੰਗ ਦੋ ਹਜ਼ਾਰ ਉਨੱਤੀ ਤੱਕ ਆਪਾਂ ਨੂੰ ਮਿਲੂਗੀ।
ਓਨਰ ਫਸਟ ਹੈ, ਫਸਟ ਓਨਰ ਗੱਡੀ ਹੈ, ਇੱਕ ਹੱਥ ਗੱਡੀ ਚੱਲੀ ਹੋਈ ਹੈ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਨਵੇਂ ਵਾਂਗੂ ਟਾਇਰ ਨੇ, ਬੰਪਰ ਬੂੰਪਰ ਪੂਰਾ ਵਧੀਆ, punjab ਨੰਬਰ ਹੈ, ਸੋਹਣੀ ਗੱਡੀ ਹੈ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕਿਸੇ ਨੇ ਜਾ ਕੇ ਦੇਖਣੀ ਹੋਵੇ ਤਾਂ ਮਾਲਕ ਨੇ ਕਿਹਾ ਘਰੇ ਗੱਡੀ ਖੜੀ ਹੈ ਤੇ ਸਾਰਾ ਕੁਝ ਸਰਵਿਸ ਬੁੱਕ ਵਗੈਰਾ ਜੋ ਕੁਝ ਵੀ ਹੁੰਦਾ ਸਾਰਾ ਕੁਝ ਨਾਲ ਹੈਗਾ। ਗੱਡੀ ਫਾਸਟ ਓਨਰ ਹੈ ਤੇ ਚੱਲੀ ਬਹੁਤ ਘੱਟ ਹੈ ਜੀ, ਕੁੱਲ ਅੜਤਾਲੀ ਹਜ਼ਾਰ ਗੱਡੀ ਇਹ ਚੱਲੀ ਹੋਈ ਹੈ ਤੇ ਮਾਲਕ ਨੇ ਕਿਹਾ ਜੈਨੂਅਨ ਚੱਲੀ ਹੋਈ ਹੈ ਤੇ ਮਾਲਕ ਨੇ ਕਿਹਾ ਕਿਤੋਂ ਮਰਜ਼ੀ ਚੈੱਕ ਕਰਵਾ ਲਿਓ, ਕਮੀ ਪੇਸ਼ੀ ਕੋਈ ਨਹੀਂ ਹੈਗੀ। ਤੇ ਕਿਸੇ ਨੇ ਜਾ ਕੇ ਦੇਖਣੀ ਹੋਵੇ ਤਾਂ ਲੁਧਿਆਣੇ ਜਾ ਕੇ ਦੇਖ ਲਿਓ। ਇੱਕ ਤੀਹ ਡਿਮਾਂਡ ਹੈਗੀ, ਘਾਟਾ ਵਾਧਾ ਕੀਤਾ ਜਾਊਗਾ, ਸੋਹਣੀ ਗੱਡੀ ਹੈ। ਬਾਕੀ ਤੁਸੀਂ ਆਪੇ ਗੱਲ ਕਰ ਲਿਓ, ਨੰਬਰ ਤੁਹਾਨੂੰ ਸਕਰੀਨ ਤੇ ਮਾਲਕ ਦਾ ਮਿਲ ਗਿਆ ਹੋਊਗਾ ਜੀ। ਤੇ video ਦੀ ਪੂਰੀ ਆਪਾਂ ਗੱਲ ਕਰ ਰਹੇ ਹਾਂ, video ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਪਹਿਲਾਂ ਮੈਨੂੰ ਜ਼ਰੂਰ ਦੱਸਿਓ। ਕਮੈਂਟ ਚੱਲਦੀ ਚੱਲਦੀ video 'ਚ ਨਾਲ ਦੀ ਨਾਲ ਕਰਦੇ ਰਹੋ ਜੀ। ਥੱਲੇ ਕਮੈਂਟ ਸੈਕਸ਼ਨ ਤੁਹਾਨੂੰ ਮਿਲੂਗਾ, ਉੱਥੇ ਜਾ ਕੇ ਲਿਖ ਦਿਓ ਜਿਵੇਂ ਦੀ ਤੁਹਾਨੂੰ video ਲੱਗਦੀ ਹੈ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਕਮੈਂਟਾਂ ਦੇ ਵਿੱਚ ਨਾ ਲਿਖਿਆ ਕਰੋ ਵੀ ਅਸੀਂ ਆਪਦੀ ਗੱਡੀ ਜਾਂ ਕੋਠੀ ਘਰ ਜਾਂ ਕੋਈ ਮੋਟਰਸਾਈਕਲ ਵੇਚਣਾ। ਆਪਣਾ WhatsApp number ਉੱਪਰ ਚੈੱਕ ਕਰੋ ਜੀ, ਉੱਤੇ ਹਮੇਸ਼ਾ ਲਿਖਿਆ ਰਹਿੰਦਾ ਹਰੇ ਜਿਹੇ ਅੱਖਰਾਂ 'ਚ, ਪੂਰੀ video 'ਚ ਤੁਹਾਨੂੰ ਮਿਲੂਗਾ ਨੰਬਰ, ਉਹ ਆਪਣੇ ਕੋਲੇ ਭੇਜੋ ਇੱਕ video, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਨੰਬਰ 'ਤੇ ਹਰੇ ਜਿਹੇ ਅੱਖਰਾਂ 'ਚ ਜਿਹੜਾ ਉੱਤੇ ਲਿਖਿਆ ਹੋਇਆ, ਤੇ ਬਿਲਕੁਲ ਫ੍ਰੀ ਦੇ ਵਿੱਚ ਛੇਤੀ ਤੋਂ ਛੇਤੀ ਆਪਾਂ ਐਡ ਲਗਾ ਦਾਂਗੇ। ਨਾ ਤਾਂ ਆਪਣਾ ਕੋਈ ਕਮਿਸ਼ਨ ਹੁੰਦਾ, ਨਾ ਕੋਈ ਆਪਾਂ ਦਲਾਲੀ ਲੈਂਦੇ ਹਾਂ, ਸਾਰਾ ਕੰਮ ਆਪਣਾ ਫ੍ਰੀ ਦੇ ਵਿੱਚ ਹੁੰਦਾ। ਜਿਹਨੇ ਵੀ ਐਡ ਕਰਵਾਉਣੀ ਆ ਭੇਜੋ ਆਪਣੇ ਕੋਲੇ। ਤੇ video ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸੋ। video ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ video ਆ ਰਹੀ ਹੈ ਤਾਂ ਥੱਲੇ ਇੱਕ ਤੁਹਾਨੂੰ ਲਾਈਕ ਦਾ ਬਟਨ ਮਿਲੂਗਾ, ਜਿਹੜਾ ਲਾਈਕ ਦਾ ਬਟਨ ਹੈ ਉਹ ਜ਼ਰੂਰ ਦੱਬ ਦਿਓ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਵੱਧ ਤੋਂ ਵੱਧ video ਨੂੰ ਸ਼ੇਅਰ ਕਰ ਦਿਆ ਕਰੋ। ਤੇ video ਚੰਗੀ ਲੱਗਦੀ ਹੈ, ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ video ਦੇਖਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਵੀ ਸਾਡੇ ਏਰੀਆ 'ਚੋਂ ਜਿਹੜੀਆਂ ਮਸ਼ੀਨਰੀਆਂ ਨੇ ਉਹ ਸਾਡੇ ਤੱਕ ਪਹੁੰਚ ਸਕੇ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਆਪਾਂ ਅਲੱਗ-ਅਲੱਗ ਏਰੀਆ 'ਚੋਂ ਹਰ ਰੋਜ਼ video ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਹੁਣ ਆਪਾਂ ਮੋਟਰਸਾਈਕਲ ਦੀ ਗੱਲ ਕਰਾਂਗੇ। ਆਪਣੇ ਕੋਲੇ ਮੋਟਰਸਾਈਕਲ ਮਾਲਕ ਨੇ ਇੱਕ ਭੇਜੇਗਾ ਸੇਲ ਵਾਸਤੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ punjab ਨੰਬਰ ਹੈ, ਰੰਗ ਰੁੰਗ ਪੂਰਾ ਵਧੀਆ, ਪੈਸ਼ਨ ਪ੍ਰੋ ਹੈਗਾ ਹੀਰੋ ਦਾ ਤੇ ਪੂਰਾ ਵਧੀਆ ਹੈਗਾ। ਤੇ ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਬਾਈ ਮਾਡਲ ਹੈਗਾ ਤੇ ਸੇਲ ਕਰਨਾ ਇਹਨਾਂ ਨੇ। ਡਿਮਾਂਡ ਜਿਹੜੀ ਆਪਣੇ ਕੋਲੇ ਪਹੁੰਚੀ ਆ ਪੰਤਾਲੀ ਹਜ਼ਾਰ ਰੁਪਇਆ ਇਹਨਾਂ ਨੇ ਦੱਸੀ ਆ। ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਇਹਨਾਂ ਦਾ ਜਿਹੜਾ ਪਿੰਡ ਹੈ ਜਾਕਿਰ ਮਾਜਰਾ ਹੈਗਾ, ਡਿਸਟ੍ਰਿਕਟ ਮੋਹਾਲੀ, ਪੈਂਦਾ ਇਹਨਾਂ ਨੂੰ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਪੰਤਾਲੀ ਹਜ਼ਾਰ ਰੁਪਇਆ ਇਹਨਾਂ ਨੇ ਇੱਕ ਵਾਰੀ ਡਿਮਾਂਡ ਕੀਤੀ ਹੈ, ਘਾਟਾ ਵਾਧਾ ਮੌਕੇ ਤੇ ਬਹਿ ਕੇ ਹੋ ਜਾਊਗਾ। ਮਾਲਕ ਨੇ ਕਿਹਾ ਕੋਈ ਫਿਕਸ ਰੇਟ ਨਹੀਂ ਹੈਗਾ, ਜਿਹਨੂੰ ਵੀ ਪਸੰਦ ਮੋਟਰਸਾਈਕਲ ਇਹ ਆਉਂਦਾ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਨੇ ਕਿਹਾ ਘਰੇ ਆ ਜਾਓ ਤੇ ਦੇਖ ਲਿਓ, ਪਹਿਲਾਂ ਮੋਟਰਸਾਈਕਲ ਨੂੰ ਚਲਾ ਕੇ ਦੇਖ ਲਿਓ, ਤੋਰ ਕੇ ਦੇਖ ਕੇ ਸਾਰੀ ਆਪਦੀ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਮੋਟਰਸਾਈਕਲ ਨੂੰ ਖਰੀਦ ਸਕਦੇ ਸੀ। ਨੰਬਰ ਚੁਰਾਸੀ ਤਿੰਨ ਸੌ ਪਚੱਤਰ ਚੁਤਾਲੀ ਇੱਕ ਸੌ ਅਠਾਸੀ ਇਹ ਮਾਲਕ ਦਾ ਨੰਬਰ ਹੈ। ਜੇ ਕਿਸੇ ਨੇ ਖਰੀਦਣਾ ਮਾਲਕ ਨਾਲ ਸਿੱਧੀ ਗੱਲ ਕਰੋ ਜੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਬੁਲਟ ਪਹੁੰਚੇਗਾ। ਮਾਲਕ ਨੇ ਦੱਸਿਆਗਾ ਵੀ ਬਾਹਰ ਜਾਣਾਗਾ ਤਾਂ ਕਰਕੇ ਸੇਲ ਕਰਨਾਗਾ। ਦੋ ਹਜ਼ਾਰ ਦਸ ਮਾਡਲ ਹੈ, ਕੰਡੀਸ਼ਨ ਪੂਰੀ ਵਧੀਆ ਤੇ ਮਲੇਰਕੋਟਲੇ ਦੇ ਲਾਗੇ ਇਹਨਾਂ ਦਾ ਪਿੰਡ ਹੈਗਾ, ਉੱਥੇ ਮਾਲਕ ਦੇ ਘਰੇ ਖੜਾ ਹੈ। ਕੰਡੀਸ਼ਨ 'ਚ ਕਮੀ ਪੇਸ਼ੀ ਕੋਈ ਨਹੀਂ, ਬਹੁਤ ਸੋਹਣਾ ਆਪਾਂ ਨੂੰ ਮਿਲ ਜੂਗਾ ਤੇ ਡਿਮਾਂਡ ਆਪਾਂ ਨੂੰ ਇੱਕ ਲੱਖ ਰੁਪਈਆ ਮਿਲੂਗੀ। ਮਾਲਕ ਨੇ ਕਿਹਾ ਇੱਕ ਲੱਖ ਰੁਪਈਆ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ, ਪੂਰਾ ਸੋਹਣਾ ਹੈਗਾ। ਬਾਕੀ ਅਲਾਈ ਵਗੈਰਾ ਲੱਗੇ ਹੋਏ ਨੇ, ਨੰਬਰ ਪਲੇਟਾਂ ਸਰਕਾਰੀ ਨੇ ਤੇ ਸਾਰਾ ਕੰਮ ਟੋਟਲ ਆਪਾਂ ਨੂੰ ਕੀਤਾ ਕਰਾਇਆ ਮਿਲੂਗਾ। ਜਿਹਨੂੰ ਵੀ ਪਸੰਦ ਆਉਂਦਾ, ਜੇ ਕਿਸੇ ਨੇ ਜਾ ਕੇ ਦੇਖਣਾ ਹੋਵੇ ਤਾਂ ਮਾਲਕ ਨੇ ਕਿਹਾ ਘਰੇ ਆ ਜਾਓ, ਦੇਖ ਲਿਓ। ਮਲੇਰਕੋਟਲਾ ਮਾਲਕ ਦਾ ਏਰੀਆ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਸੀ। ਬਾਕੀ ਤੁਸੀਂ ਦੇਖ ਰਹੇ ਹੋ ਫੋਟੋਆਂ 'ਚ, ਤੇ ਕੋਈ ਵੀ ਗੱਲ ਕਰਨੀ ਹੈ ਤੁਸੀਂ ਤਾਂ ਮਾਲਕ ਨਾਲ ਕਰ ਲਿਓ। ਅਠੱਤਰ ਤਿੰਨ ਸੌ ਸਤੱਤਰ ਤੇ ਬਾਈ ਸੱਤ ਸੌ ਅਠੱਤੀ ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਵੇ। ਤੇ ਇੱਕ ਆਪਾਂ ਲੈ ਕੇ ਪਹੁੰਚੇ ਹਾਂ ਜੀ ਗੱਡੀ, ਜਿਹੜੀ ਗੱਡੀ ਤੁਸੀਂ ਦੇਖੋਗੇ ਮਾਰੂਤੀ ਅੱਠ ਸੌ ਗੱਡੀ ਹੈ, ਮਾਡਲ ਚਾਰ ਹੈ, ਪਰ ਗੱਡੀ ਦੀ ਪਾਸਿੰਗ ਆਪਾਂ ਨੂੰ ਦੋ ਹਜ਼ਾਰ ਅਠਾਈ ਤੱਕ ਮਿਲ ਜੂਗੀ। ਸਤਵੰਜਾ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਭਵਾਨੀਗੜ੍ਹ ਮਾਲਕ ਦਾ ਏਰੀਆ ਤੇ ਪਚੱਤਰ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਆ, ਵਧੀਆ ਚਲਾਈ ਹੋਈ ਆ। ਤੇ ਜੇ ਕਿਸੇ ਨੇ ਦੇਖਣੀ ਹੈ ਜੀ ਗੱਡੀ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਨੇ ਡਿਮਾਂਡ ਜਿਹੜੀ ਕੀਤੀ ਆ, ਇਹ ਇੱਕ ਸਿਰਫ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਤੇ ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ, ਗੱਲ ਆਪੇ ਕਰ ਲਿਓ। ਤੇ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਹੀ ਲਈ ਸੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਜੀ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੱਧ ਤੋਂ ਵੱਧ ਸਾਰੇ ਜਣੇ ਕਰ ਦਿਆ ਕਰੋ। ਤੇ ਕਿਸੇ ਨੇ ਐਡ ਕਰਵਾਉਣੀ ਆ ਭੇਜੋ ਆਪਣੇ ਕੋਲੇ, ਆਪਣੇ ਚੈਨਲ ਦਾ WhatsApp number ਉੱਤੇ ਤੁਹਾਨੂੰ ਮਿਲ ਗਿਆ ਹੋਊਗਾ ਤੇ ਭੇਜੋ, ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ ਜੀ।